ਇੱਕ ਤਾਂ ਬਾਬਾ Nrip Kania.
ਅੱਛਾ,
Nrip Kania ਕੇ ਕਾਰਣੈ ਇੱਕ ਭਇਆ ਭੇਖਧਾਰੀ, ਸਦਨਾਂ ਦੀ ਬਾਣੀ ਚ ਹੈ Nrip Kania.
Nrip Kania ਬੁੱਧੀ ਨੂੰ ਕਹਿੰਦੇ ਨੇ, ਅਕਲ ਨੂੰ।
ਅੱਛਾ।
ਅਕਲ ਕਿਵੇਂ ਹੈ? ਨਰਪਤ ਇੱਕ ਸਿੰਘਾਸਣ ਸੋਇਆ, ਸੁਪਨੇ ਭਿਆ ਭਿਖਾਰੀ।
ਅੱਛਾ।
ਨਰਪਤੀ ਹੁੰਦਾ ਰਾਜਾ, Nrip ਹੁੰਦਾ ਨਾ।
ਹੂੰ।
ਇਹ ਜਦ ਸਿੰਘਾਸਣ ਤੇ ਸੌਂ ਗਿਆ ਨਾ, ਉਹਦੀ ਕੰਨਿਆ ਨੂੰ ਲੈ ਕੇ ਮਨ ਖਿਸਕ ਗਿਆ,
ਹੂੰ। ਅੱਛਾ।
ਉਹਦੀ ਬੁੱਧੀ ਨੂੰ ਹਰਨ ਕਰਕੇ ਚਲਿਆ ਗਿਆ। ਕਹੋ ਕਬੀਰ ਬੁੱਧ ਹਰ ਲਈ ਮੇਰੀ। ਇੱਕ ਭਿਆ ਭੇਖਧਾਰੀ ਆ, ਭੇਖਧਾਰੀ ਹੋ ਗਿਆ, ਸਰੀਰ ਧਾਰਨ ਕਰਨਾ ਪੈ ਗਿਆ।
ਠੀਕ ਹੈ ਜੀ।
ਭੇਖ ਬਣਾ ਲਿਆ ਨਾ ਹੁਣ। ਇਹ ਸਾਖੀ ਕੁਝ ਹੋਰ ਬਣਾਉਣਗੇ,
ਅੱਛਾ। ਹਾਂ।
ਇਹ ਸਾਖੀ ਕੁਝ ਹੋਰ ਬਣਾਉਣਗੇ। ਇਹ ਸਰੀਰ ਨੂੰ ਭੇਖ ਨਹੀਂ ਮੰਨਦੇ। ਇਹ ਸਰੀਰ ਦੇ ਉੱਤੇ ਸਰੀਰ ਕੱਪੜਾ ਨਾ, ਕੱਪੜਾ ਭੇਖ ਹੈ। ਜਿਹੜਾ ਜੂਨਾ ਧਾਰੀ ਭੇਖੇ ਧਾਰਨ ਕੀਤਾ, ਹੋਰ ਕੀ ਕੀਤਾ? ਇੱਕ ਭਿਆ ਭੇਖਧਾਰੀ, ਭੇਖਧਾਰੀ ਹੋਣਾ ਪੈ ਗਿਆ, ਬੁੱਧੀ ਨੂੰ ਨਹੀਂ ਫਿਰਦਾ ਹੁਣ।
ਅੱਛਾ, ਠੀਕ ਹੈ।
ਹਾਂ,
ਠੀਕ ਹੈ। Nrip Kania ਤੇ।
ਸੀਤਾ ਲక్ష్ਮਣ ਵਿਛੜ ਗਿਆ, ਰੋਇਆ ਰਾਮ ਨੂੰ ਕਾਲਾ ਪਿਆ। ਰਾਮ ਨੂੰ ਨੀਂਦ ਆ ਗਈ, ਸੀਤਾ ਲక్ష్ਮਣ ਖਿਸਕ ਗਏ, ਅੱਡ ਹੋ ਗਏ।
ਠੀਕ ਹੈ।
ਮਨ ਵਿੱਚ ਝੂਰੇ ਰਾਮਚੰਦ ਸੀਤਾ ਲక్ష్ਮਣ ਜੋਗ।
ਠੀਕ ਹੈ।
ਸੀਤਾ ਲక్ష్ਮਣ ਦਾ ਮਿਲਾਪ ਹੈ, ਮੇਰੇ ਨਾਲ ਸੀਤਾ ਜਿਹੜੀ ਗੱਲ ਨਹੀਂ ਕਰਦੀ, ਇਹ ਝੂਰਾ ਰਾਮਚੰਦਰ ਨੂੰ ਹੈ। ਸਭ ਗੱਲ ਉਹਦੇ ਨਾਲ ਮਿਲਦੀ ਹੈ। ਐਵੇਂ ਨਹੀਂ ਅਰਥ ਕਰ ਸਕਦੇ ਆਪਾਂ ਕਿਸੇ ਚੀਜ਼ ਦੇ। ਸਾਡੇ ਕੋਲ ਬਹੁਤ ਸਾਰੀ ਗਰਾਊਂਡ ਹੈ GUrbani 'ਚ। ਕਿਸੇ ਵੀ ਅਰਥ ਕਰਨ ਦੀ ਗਰਾਊਂਡ ਹੁੰਦੀ ਹੈ ਤਾਂ ਅਰਥ ਕਰੀਦਾ।
ਠੀਕ ਠੀਕ ਠੀਕ।
ਸਾਰੀ ਗੱਲ ਚੋਂ ਪੁੱਛਣਾ ਪੈਂਦਾ ਅਰਥ ਕੀ ਨੇ।